Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਇਹ ਪੰਜਾਬ ਪੁਲਿਸ ਦੀਆਂ ਤਸਵੀਰਾਂ Dibrugarh Jail ਦੀਆਂ ਨੇ, ਜਿੱਥੇ ਅੱਜ ਪੰਜਾਬ ਪੁਲਿਸ amritpal ਦੇ ਨਾਲ ਸੱਤ ਸਾਥੀਆਂ ਨੂੰ ਵਾਪਸ ਪੰਜਾਬ ਲੈਣ ਲਈ ਪਹੁੰਚੀ ਹੈ। amritpal ਦੇ ਨਾਲ ਬੰਦ ਸੱਤ ਸਾਥੀਆਂ ਦੇ ਉੱਤੇ ਐਨ ਐਸ ਏ ਹਟਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਤੋਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ ਤੇ ਉਹਨਾਂ ਦੇ ਉੱਤੇ ਬਣਦੇ ਮੁਕੱਦਮਿਆਂ ਦੇ ਕੇਸ ਚਲਾਏ ਜਾਣਗੇ। ਤੇ ਅੱਜ ਇਹਨਾਂ ਸੱਤਾਂ ਜਾਣਿਆਂ ਨੂੰ ਵਾਪਸ ਲੈਣ ਜਾਣ ਦੇ ਲਈ ਪੰਜਾਬ ਪੁਲਿਸ ਪਹੁੰਚੀ, ਜਿਸ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ Dibrugarh Jail ਦੇ ਅੰਦਰ ਜਾਂਦਿਆਂ ਦੀਆਂ, ਤੇ ਅੰਦਰ ਜਾ ਕੇ ਪੰਜਾਬ ਪੁਲਿਸ ਆਪਣੀ ਅਗਲੀ ਕਾਰਵਾਈ ਕਰਦੀ ਹੋਈ ਵੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਵਾਪਸ ਆਉਣ ਵਾਲੇ ਸੱਤ ਸਾਥੀਆਂ ਦੇ ਨਾਮ ਦਲਜੀਤ ਸਿੰਘ ਕਲਸੀ, ਕੁਲਵੰਤ ਸਿੰਘ ਧਾਲੀਵਾਲ, ਗੁਰਮੀਤ ਸਿੰਘ ਬੁੱਕਣਵਾਲਾ, ਹਰਜੀਤ ਸਿੰਘ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਬਸੰਤ ਸਿੰਘ ਅਤੇ ਗੁਰਿੰਦਰਪਾਲ ਸਿੰਘ ਸ਼ਾਮਲ ਨੇ। ਤਾਂ ਇਹਨਾਂ ਸੱਤ amritpal ਦੇ ਸਾਥੀਆਂ ਤੋਂ ਐਨ ਐਸ ਏ ਹਟਾ ਦਿੱਤੀ ਗਈ ਹੈ ਤੇ ਜਿਨ੍ਹਾਂ ਨੂੰ ਵਾਪਸ ਹੁਣ ਪੰਜਾਬ ਦੀਆਂ ਜੇਲ੍ਹਾਂ 'ਚ ਲੈ ਕੇ ਜਾਇਆ ਜਾਵੇਗਾ ਤੇ ਉੱਥੇ ਬਣਦੇ ਕੇਸ ਉਹਨਾਂ ਦੇ ਚਲਾਏ ਜਾਣਗੇ। ਤੇ ਇਸ ਦੇ ਨਾਲ ਹੀ ਗੱਲ ਕਰੀਏ, ਜਿਨ੍ਹਾਂ ਤੋਂ ਐਨ ਐਸ ਏ ਨਹੀਂ ਹਟਾਇਆ ਗਿਆ ਉਹਨਾਂ ਦੇ ਵਿੱਚ amritpal singh, ਪੱਪਲਪ੍ਰੀਤ ਸਿੰਘ ਤੇ ਵਰਿੰਦਰ ਸਿੰਘ ਜੋਲ ਸ਼ਾਮਲ ਨੇ, ਜਿਨ੍ਹਾਂ ਤੇ ਐਨ ਐਸ ਏ ਹਜੇ ਤੱਕ ਲੱਗਿਆ ਹੋਇਆ ਹੈ ਤੇ ਉਹ ਜੂਨ ਦੇ ਮਹੀਨੇ ਵਿੱਚ ਖਤਮ ਹੋਵੇਗਾ। ਤੇ ਵੱਡੀ ਖਬਰ ਇਹ ਕਿ ਪੰਜਾਬ ਪੁਲਿਸ ਅੱਜ ਸੱਤ ਸਾਥੀਆਂ ਨੂੰ amritpal ਦੇ ਵਾਪਸ ਲੈ ਕੇ ਪੰਜਾਬ ਆ ਰਹੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।